ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਸੂਈਆਂ ਆ ਗਈਆਂ ਵੀਰੇ ਕੋਲੇ, ਇੱਕ ਤੋਕੜ ਗੱਬਣਾ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਠੀਕ ਠਾਕ ਜੀ ਮਹਾਰਾਜ।
ਵਧੀਆ ਜੀ। ਹਾਂ, ਵਧੀਆ ਵੀਰੇ, ਵਧੀਆ।
ਸੁਣਾਓ ਵੀਰ ਜੀ।
ਹਾਂਜੀ, ਨਾਮ ਦੱਸੀ ਵੀਰੇ ਆਪਣਾ।
ਨਾਮ ਮੇਰਾ ਲਾਡੀ, ਪਿੰਡ ਭੈਣੀ ਲਿੱਦੜ, ਜ਼ਿਲ੍ਹਾ ਅੰਮ੍ਰਿਤਸਰ, ਬਲਾਕ ਮਜੀਠਾ, ਸਪਾਰੀ ਪਿੰਡ ਭੈਣੀਆਂ।
ਹਾਂਜੀ। ਹਾਂਜੀ। ਠੀਕ ਆ ਜੀ। ਸਪਾਰੀ ਪਿੰਡ ਆਪਣਾ ਪਿੰਡ ਆ ਗਿਆ।
ਹਾਂਜੀ, ਸਪਾਰੀ ਪਿੰਡ, ਜ਼ਿਲ੍ਹਾ ਅੰਮ੍ਰਿਤਸਰ।
ਤਾਂ ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਆ ਗਿਆ, ਹਨਾ ਵੀਰੇ? ਤਿੰਨ ਪਸ਼ੂ ਆ ਗਏ ਕੋਲੇ ਨਾ?
ਤਿੰਨ ਪਸ਼ੂ, ਦੋ ਤਾਜ਼ੇ ਸੂਏ ਆ ਤੇ ਇੱਕ ਤੋਕੜ ਗੱਭਣ ਆ।
ਹਾਂਜੀ। ਇੱਕ ਤੋਕੜ ਗੱਭਣਾ। ਤਾਂ ਆਪਣੀ ਪਹਿਲੀ ਵੀਡੀਓ ਆ, ਤਾਂ ਵੀਰੇ ਰੇਟ ਬਿਲਕੁਲ ਜਾਇਜ਼ ਹਨਾ?
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤਾਂ ਅੱਗੇ ਤੁਸੀਂ ਦੱਸਦੇ ਪਏ ਕਿ ਹੁਣ ਕਿਦਾਂ ਵੀਰੇ 3 ਦਾ ਟਾਈਮ ਆ ਹਨਾ?
ਹਾਂਜੀ ਹਾਂਜੀ।
ਤਾਂ 6 ਤੋਂ 6 ਚਵਾਈ ਕਰਦੇ ਤੁਸੀਂ ਦੱਸਦੇ ਪਏ ਹਨਾ?
6 ਤੋਂ 6।
ਤਾਂ ਬਾਕੀ ਵੀਰੇ ਉਹ ਤਿੰਨ ਪਸ਼ੂ ਆ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਇੱਕ ਤੋਕੜ ਗੱਭਣਾ, ਦੋ ਸੂਈਆਂ ਨੇ। ਤਾਂ ਵੀਰੇ ਪਹਿਲੇ ਨੰਬਰ ਵਾਲੀ ਇੱਥੋਂ ਕਰ ਲਈਏ ਸ਼ੁਰੂ, ਇਹਦੇ ਬਾਰੇ ਦੱਸ ਦਿਓ।
ਇਹ ਵੀਰ ਜੀ ਦੂਜਾ ਸੂਆ ਜੋ, ਅੱਜ ਪੰਜਵਾਂ ਦਿਨ ਜੋ ਇਹਨੂੰ ਸੂਈ ਨੂੰ।
ਪੰਜਵਾਂ ਦਿਨ ਸੂਈ ਨੂੰ ਆ।
ਹਾਂਜੀ।
ਠੀਕ ਆ।
ਦੁੱਧ ਇਹਦੇ ਥੱਲੇ 21 22 ਕਿਲੋ।
21 ਤੋਂ 22 ਲੀਟਰ ਹੈਗਾ।
ਹਾਂਜੀ ਵੀਰ ਜੀ, ਲੀਟਰ ਨਾ ਮਿਣ ਕੇ ਭਾਵੇਂ ਦੋ ਟਾਈਮ ਚ ਹੋਏ ਕੋਈ, ਭਾਵੇਂ ਤਿੰਨ ਟਾਈਮ ਚ ਹੋਏ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ ਵੀਰ ਜੀ।
ਖੋਲੋ ਵੀਰੇ ਇਹਨੂੰ, ਤੋਰਾ ਵਿਖਾਈਏ।
ਬੱਚਾ ਜੇ ਨਾੜੂ ਤੇ ਜੋ ਇਹਦਾ।
ਨਾੜੂ ਤੇ ਬੱਚਾ। ਤਾਂ ਵੇਖੋ ਵੀਰੇ, 21 ਤੋਂ 22 ਲੀਟਰ ਦੁੱਧ ਤਿਆਰ ਆ। ਤਾਂ ਕਿਵੇਂ ਵੀਰੇ ਨੇ ਦੱਸਿਆ ਕਿ ਭਾਵੇਂ ਤਿੰਨ ਚਾਰ ਡੰਗ ਆ ਕੇ ਚਵਾਈ ਕਰ ਲਓ, ਤਾਂ ਉਹ ਵੀਰੇ ਤੁਹਾਡਾ ਆਪਣਾ ਫਰਜ਼ ਬਣਦਾ ਜੀ। ਤਾਂ ਬਾਕੀ ਗੁਲਾਬੀ ਥਣ ਆ ਤੇ ਖੁੱਲੇ ਲੇਵੇ ਦੀ ਮਾਲਕਾ, ਚੈੱਕ ਕਰੋ ਕੀ ਕਹਿਣੇ ਨੇ। ਤੇ ਬਾਕੀ ਵੀਰੇ ਨੇ ਕਿਵੇਂ ਦੱਸਿਆ ਕਿ ਟਾਈਮ ਤੋਂ ਟਾਈਮ ਹੋਰ ਚੰਗੀ ਤਿਆਰ ਹੋ ਜਾਂਦੀ ਆ ਤੇ ਦੁੱਧ 21 ਤੋਂ 22 ਲੀਟਰ ਆ। ਜਾਂਦੇ ਘੁਮਾ ਲਾ ਵੀਰੇ, ਘੁਮਾ ਲਾ, ਘੁਮਾ ਲਾ।
ਆਇਆ ਭਾਵੇਂ।
ਤਾਂ ਵੇਖੋ ਵੀਰੋ, ਥਣ ਥੁਣ ਵੀ ਚੰਗਾ ਲੱਗਿਆ, ਤਾਂ ਲੇਵਾ ਬੜਾ ਸ਼ਾਨਦਾਰ ਲੱਗਿਆ ਤੇ ਦੁੱਧ ਵੀ ਬਹੁਤ ਆ। ਬੱਚਾ ਜੀ?
ਹਾਂਜੀ ਵੀਰ ਜੀ, ਆ ਬੱਚਾ ਨਾੜੂ ਤੇ ਬੱਚਾ ਜੀ।
ਠੀਕ ਠੀਕ ਹੈ ਜੀ।
ਇਹਦੇ ਉਦਣ ਬਾਰਸ ਵਾਲੇ ਦਿਨ ਸੂਈ ਆ, ਤੱਪੜ ਤੁੱਪੜ ਪਾੜ ਕੇ ਤਾਂ ਕਰਕੇ ਮਾੜਾ ਜਿਹਾ।
ਠੀਕ, ਨਾੜੂ ਤੇ ਬੱਚਾ ਹੈ। ਠੀਕ ਠੀਕ ਹੈ ਜੀ। ਤਾਂ ਬਾਕੀ ਚਲੋ ਵੀਰੇ ਨੇ ਨਵਾਲੀ ਧਵਾਲੀ ਵੀ ਨਹੀਂ ਥੋੜੀ, ਤਾਂ ਸੋਹਣੀ ਵੈੜ ਆ, ਖੁੱਲੇ ਲੇਵੇ ਵਾਲੀ ਆ। ਤਾਂ ਦੁੱਧ 21 ਤੋਂ 22 ਲੀਟਰ ਵੀਰ ਕਹਿੰਦਾ ਹੈਗਾ ਮੌਜੂਦ ਆ। ਤਾਂ ਥਣ ਥੁਣ ਵੀ ਬੜਾ ਪਿਆਰਾ ਲੱਗਿਆ। ਤਾਂ ਵੀਰੇ
ਐਦਾਂ ਹੀ ਸੀਲ ਠੰਡੀ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਬੈਠਾ ਰਵੇ ਕੋਈ।
ਠੀਕ ਆ, ਬਿਨਾਂ ਮੰਗੇ ਤੋਂ ਨਾ।
ਹਾਂਜੀ।
ਤਾਂ ਵੀਰੇ ਇਹਦਾ ਮੁੱਲ ਕੀ ਕਰ ਲੈਣਾ ਆਪਾਂ, ਕਿੰਨੇ ਦੀ ਦੇਣੀ ਆ ਵੈੜ?
ਮੁੱਲ ਤੇ ਇਹਦਾ ਵੀਰ ਜੀ ਕਰਦੇ 70,000।
70 ਦੀ।
ਹਾਂਜੀ।
ਠੀਕ ਆ, ਮਾਣ ਤਾਨ ਹੋ ਜੂ ਵੀਰੇ ਚ?
ਹਾਂਜੀ, ਚਲੋ 5000 ਰੁਪਈਆ ਛੱਡ ਦਾਂਗੇ ਵੀਰ ਜੀ।
65 ਦੀ।
ਹਾਂਜੀ।
ਠੀਕ ਆ, 21 ਤੋਂ 22 ਲੀਟਰ ਹੁਣ ਦੁੱਧ ਤਿਆਰ ਆ।
ਹਾਂਜੀ, ਤਿਆਰ ਚੋ ਕੇ ਐ।
ਠੀਕ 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 ਆ, ਕੋਈ ਚੋ ਕੇ ਦੋ ਚਾਰ ਡੰਗ ਖੜੇ ਹਨਾ ਜੀ।
ਹਾਂਜੀ ਵੀਰ ਜੀ।
ਤਾਂ 65 ਦੇ ਵਿੱਚੋਂ ਵੀਰੇ ਰੇਟ ਠੀਕ ਆ, ਦੁੱਧ ਦੇ ਹਿਸਾਬ ਨਾਲ ਤਾਂ ਬਹੁਤ ਚੰਗਿਆ ਇਹ ਤਾਂ ਦੁੱਧ ਤੇ ਆਉਣਾ ਇਹਨੇ ਹਨਾ।
ਅਜੇ ਵੀਰ ਜੀ ਦੁੱਧ ਤੇ ਆਉਣਾ ਹੀ, ਨਾੜੂ ਤੇ ਬੱਚਾ ਵੇਖੋ ਇਹ।
ਨਾੜੂ ਤੇ ਬੱਚਾ ਆ। ਠੀਕ ਆ ਜੀ। ਤੇ 65 ਚੋਂ ਦੋ ਛੱਡ ਦਈਏ ਵੀਰੇ, 63,000 ਦੀ ਹਨਾ।
ਚਲੋ ਕੋਈ ਨਹੀਂ ਵੀਰ ਜੀ, ਅਜੇ ਪਹਿਲੀ ਹੈਗੀ ਆ, ਚਲੋ ਕੋਈ ਨਹੀਂ।
ਤਾਂ ਹੋਰ ਹੋ ਜੂ ਮਾਨਤਾਨ ਵੀਡੀਓ ਬਿਲਕੁਲ।
ਤੇ ਹੈਗੀ ਗੁੰਜਾਇਸ਼ ਤੇ ਕਰ ਦੋ ਮਾਨਤਨ ਵਿੱਚੋਂ 63 ਚੋਂ।
ਕਹਿਤਾ 61,000 ਦੀ ਵੀਰ ਜੀ ਦੇ ਦਾਂਗੇ। ਹਾਂ ਨਾ ਜਿਹੜੀ ਹਾਂਜੀ।
61,000 ਦੀ, ਹਾਂ ਨਾ? ਠੀਕ ਆ ਜੀ। ਤਾਂ ਵੇਖੋ ਵੀਰੋ, 61 ਦੀ ਹੋ ਜੂ, ਵੀਰਾ ਕਹਿੰਦਾ ਸੋਹਣੀ ਆ, ਭਾਰੇ ਪੱਲੇ 'ਚ ਆ, ਚੰਗੇ ਰਿਕਾਰਡ ਵਾਲੀ ਆ।
ਅਜੇ ਦੁੱਧ ਤੇ ਆਊਗੀ ਵੱਛੀ।
ਹਾਂ, ਦੁੱਧ ਤਾਂ ਫੇਰਾ ਕਰੂ ਹਜੇ ਤਾਂ ਫਿਰ।
ਹਾਂਜੀ।
ਫਿਰ ਸਟਾਰਟਿੰਗ ਹੀ ਚੰਗੀ ਚੁੱਕੀ ਆ ਇਹਨੇ।
ਐ ਧਾਰਾਂ ਧੂਰ ਕੋਈ ਜੇ ਭੂਰ ਛੱਟਾ ਹੋਊ ਤੇ ਗਾਂ ਵਾਪਸ ਕਰ ਸਕਦਾ ਬੰਦਾ, ਕੋਈ ਗੱਲ ਨਹੀਂ। ਥਣਾ ਥੁਣਾ 'ਚ ਜੇ ਭੂਰ ਛੱਟਾ ਹੋਵੇ ਵਾਪਸ ਕਰ ਦੇ ਗਾਂ, ਕੋਈ ਇਤਰਾਜ਼ ਨਹੀਂ।
ਠੀਕ ਆ ਜੀ।
ਭਾਵੇਂ ਸਾਡੀ ਲੋ ਤਿੰਨ ਡੰਗ ਚੋਵੇ ਆਣ ਕੇ।
ਬਿਲਕੁਲ ਬਿਲਕੁਲ, ਆਪਣਾ ਤਾਂ ਇਹੀ ਫਰਜ਼ ਹੈ ਵੀਰੇ, ਤੁਸੀਂ ਖੁਦ ਆਪ ਦੀ ਆ ਕੇ ਚਵਾਈ ਕਰੋ ਹਨਾ, ਵਾਪਸ ਕਰਨ ਨੂੰ ਚਵਾਈ 'ਚ ਤੁਹਾਨੂੰ ਪਤਾ ਲੱਗੂਗਾ ਸਭ ਕੁਝ।
ਹਾਂਜੀ।
ਬਾਕੀ ਵੀਰੇ ਨੇ ਆਖਿਆ ਕਿ ਵਧੀਆ ਚਵਾ ਲੱਗਿਆ।
ਧਾਰ ਮਾਰ ਦਿੰਨੇ ਆ, ਨਹੀਂ ਤੇ ਕੋਈ ਗੱਲ ਨਹੀਂ ਐਡੀ।
ਅੱਛਾ ਅੱਛਾ, ਠੀਕ ਆ।
ਹਾਂ, ਇਹ ਹੁੰਦਾ ਵੀ ਠੰਡੀ।
ਤਾਂ ਵੇਖੋ ਵੀਰੇ, ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਸਾਫ ਸੁਥਰਾ ਕੰਮ ਆ ਵੀਰੇ ਦਾ।
ਇਹ ਨਹੀਂ ਵੀ ਪਸਮਾ ਪਿਆ ਆ ਵੀ ਕੋਈ ਆ ਵੇਖੋ, ਜਦੋਂ ਗਾਈ ਪਸਮ ਨਹੀਂ ਫੇਰ ਆਉਂਦੀ ਆ।
ਬਿਲਕੁਲ ਠੀਕ ਹੈ। ਆ ਧਾਰ ਵੀ ਚੰਗੀ ਮੋਟੀ ਧਾਰ ਹੈ ਨਾ।
ਮੈਂ ਨਾ ਵੀਰ ਜੀ ਐਡੀ ਤਗੜੀ ਗਾਈ ਜਿਹਨੇ ਦੁੱਧ ਦੇਣਾ ਵਾ ਉਹਨੇ ਵੀਰ ਜੀ ਪੋਲੀ ਹੋਊ ਤੇ ਫੇਰ ਹੀ ਆ।
ਕਿਆ ਬਾਤ ਹੈ ਜੀ। ਬਿਲਕੁਲ, ਕਿਆ ਬਾਤ। ਹਾਂ, ਠੀਕ ਆ ਜੀ। ਤਾਂ ਵੇਖੋ ਵੀਰ, ਸਾਫ ਸੁਥਰਾ ਕੰਮ ਆ ਵੀਰੇ ਦਾ, ਕਿਵੇਂ ਦੱਸਿਆ ਕਿ 21 ਤੋਂ 22 ਲੀਟਰ ਦੁੱਧ ਤਿਆਰ ਆ। ਇਹ ਹਾਂ ਨਾ ਹੋ ਜੂਗੀ ਹੁਣ 63,000 ਦੀ, ਹਨਾ ਜੀ?
ਨਹੀਂ, 61,000 ਦੀ ਵੀਰ ਜੀ, 61,000।
ਬਾਕੀ 61 ਦੀ ਕੋਈ ਫੋਨ ਲਾ ਲੇ, ਬਾਕੀ ਮੋੜਦੇ ਨਹੀਂ, ਹਨਾ ਵੀਰੇ?
ਹਾਂਜੀ।
ਠੀਕ ਆ ਜੀ। ਦੂਜੇ ਨੰਬਰ ਤੇ ਆ ਗਈ ਵੀਰੇ ਵੈੜ, ਇਹਦੇ ਬਾਰੇ ਦੱਸ ਦਿਓ। ਇਹਦੇ ਹਲੇ ਕਿੰਨਾ ਦੁੱਧ ਆ ਵੀਰੇ?
ਇਹਦੇ ਵੀਰ ਜੀ 18 ਕੁ ਕਿਲੋ ਦੁੱਧ ਹੋਊਗਾ ਹੁਣ ਇਸ ਟਾਈਮ।
18 ਲੀਟਰ। ਠੀਕ, ਇੱਕ ਹਫ਼ਤਾ ਹੋਇਆ।
ਹਾਂਜੀ, ਇਹਨੂੰ ਹਫ਼ਤਾ ਆ ਗਿਆ ਵੀਰ ਜੀ ਸੂਈ ਨੂੰ। ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰੇ, ਇੱਕ ਹਫ਼ਤੇ ਦੇ ਕਰੀਬ ਸੂਈ ਆ, 18 ਲੀਟਰ ਦੁੱਧ ਤਿਆਰ ਆ। ਤਾਂ ਤੋਰਾ ਇਹਦਾ ਚੈੱਕ ਕਰ ਲਿਓ ਜੀ। ਵੇਖੋ ਵੀਰੇ, ਥਣ ਥੁਣ ਬਹੁਤ ਪਿਆਰਾ ਲੱਗਿਆ। ਇਹ ਵੀ ਖੁੱਲੇ ਲੇਵੇ ਵਾਲੀ ਆ। ਇਹਦਾ ਬੱਚਾ ਕੀ ਆ ਗਿਆ ਵੀਰੇ?
ਹਾਂਜੀ, ਇਹਦਾ ਬੱਚਾ ਵੀਰ ਜੀ।
ਅੱਛਾ, ਇਹਦਾ ਬੱਚਾ ਆ ਗਿਆ। ਠੀਕ ਹੈ ਜੀ।
ਦੁੱਧ 20 ਕਿਲੋ ਦੇ ਵੀ ਆਰਾਮ ਨਾਲ ਕਰ ਦੂਗੀ। ਇਹ ਹਫ਼ਤਾ ਆਇਆ ਸੂਈ ਨੂੰ, 2 ਕਿਲੋ ਨਾ ਵਧੀ ਤੇ ਫਿਰ ਇਹਨੇ ਕੀ ਵਧਣਾ।
ਬਿਲਕੁਲ। ਹੁਣ 18 ਲੀਟਰ ਆ ਜੀ।
ਹਾਂ, 18 ਲੀਟਰ, 17 18 ਜੋਕ ਕੇ ਕੰਡੇ ਤੇ ਭਾਵੇਂ ਆਪਣਾ ਕੋਈ ਕੰਡਾ ਲਿਆਵੇ, ਇਹ ਨਹੀਂ ਵੀ
ਠੀਕ ਹੈ, ਬਿਲਕੁਲ। ਤੇ ਵੇਖੋ ਵੀਰੇ, ਵੀਰੇ ਕਹਿੰਦਾ ਭਾਵੇਂ ਨਾਲ ਕੰਡਾ ਲੈ ਕੇ ਆ ਜਿਓ, 18 ਲੀਟਰ ਦੁੱਧ ਆ।
ਕੰਡਾ ਲਿਆਵੇ, ਜਦੋਂ ਪੈਸੇ ਖਰਚਣੇ ਕਿਸੇ ਨੇ ਤੇ ਇਹ 'ਚ ਕਿਹੜੀ ਗੱਲ ਹੈ।
ਬਿਲਕੁਲ ਬਿਲਕੁਲ ਜੀ, ਆਪਦੀ ਆ ਕੇ ਤਸੱਲੀ ਕਰੋ, ਚਵਾਈ ਕਰੋ, ਹਨਾ ਜੀ।
ਹਾਂਜੀ।
ਤਾਂ ਕੱਦ ਕਾਠ ਵਾਲੀ ਆ ਵੀਰੇ, ਥਣ ਥੁਣ ਚੰਗਾ ਨੋਕ ਵਾਲਾ ਲੱਗਿਆ। ਤਾਂ ਮਗਰ ਵੀ ਵੱਛਾ ਆ ਗਿਆ ਤੇ ਹਜੇ ਸੂਈ ਤਾਜੀ ਆ, ਹਨਾ ਜੀ। ਤਾਂ ਵੀਰੇ ਇਹ ਕਿੰਨੇ ਦੀ ਦੇ ਦੇਣੀ ਵੈੜ ਆਪਾਂ?
ਇਹ ਵੀਰ ਜੀ 60,000 ਦੀ ਦੇ ਦਾਂਗੇ।
ਇਹ 60 ਦੀ।
ਹਾਂਜੀ।
ਠੀਕ ਆ, ਦੋ ਛੱਡ ਦੀ ਵੀਰੇ, 58 ਦੀ ਕਰਦੇ ਹਨਾ, ਜਾਇਜ਼।
ਚਲੋ ਛੱਡ ਦਾਂਗੇ ਵੀਰ ਜੀ, ਤੁਸੀਂ ਕਹਿੰਦੇ ਆ ਆਪਾਂ ਪਹਿਲੀ ਵਾਰ ਪਾਉਣ ਡਏ ਆਪਾਂ ਨੂੰ ਤੇ ਇਹ ਆ ਵੀ ਚਲੋ ਕੋਈ ਨਹੀਂ, ਜਦੋਂ ਕੰਮ ਚੱਲਦਾ ਹੋਵੇ 1000 2000 ਨਾਲ ਵੀ ਤੁਰਿਆ ਜਾਵੇ ਡੰਗਰ ਤੇ ਚਲੋ ਵਧੀਆ ਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਨਾਲੇ ਦੁੱਧ ਵੀ ਚੰਗਾ ਦੱਸਦੇ ਪਏ ਤੁਸੀਂ, ਤੇ ਦੁੱਧ ਦੇ ਹਿਸਾਬ ਨਾਲ ਤਾਂ ਚਲੋ 58 ਦੀ, ਹਨਾ।
ਦੁੱਧ ਭਾਵੇਂ ਦੋ ਡੰਗ ਚ ਹੋਵੇ, ਕੋਈ ਤਿੰਨ ਡੰਗ ਚ ਹੋਵੇ, ਜੇ ਜਿੰਨੇ ਕਿਤੇ ਥਾਣੇ ਆ।
ਬਿਲਕੁਲ ਬਿਲਕੁਲ ਬਿਲਕੁਲ। ਉਹ ਤਾਂ ਵੀਰੇ, ਉਹ ਤਾਂ ਹਰੇਕ ਵੀਡੀਓ 'ਚ ਮੇਰੀ ਇਹ ਬੇਨਤੀ ਹੁੰਦੀ ਆ ਕਿ ਵੀਰੇ ਚਵਾਈ ਕਰਨੀ ਉਹ ਤੁਹਾਡਾ ਆਪਣਾ ਫਰਜ਼ ਹੈ ਜੀ, ਵੇਚ ਆ ਕੇ ਖਰੀਦ ਕਰਨੀ।
ਹਾਂਜੀ। ਕੋਈ ਜੇ ਭੂਰ ਛੱਟਾ ਆਪਣੀ ਥਣ ਦੀ ਭੂਰ ਦੀ ਗਰੰਟੀ ਹੋਊਗੀ।
ਬਿਲਕੁਲ। ਆ ਹੁਣ ਧਾਰਾਂ ਮਾਰੀਆਂ ਤੁਸੀਂ ਤਾਂ ਪਸਮ ਵੀ ਸੋਹਣੀ ਹੈ ਨਾ, ਐ ਥਣ ਨਖੇਰ ਗਈ ਆ, ਦੁੱਧ ਵਾਲੀ ਆ ਜੀ।
ਆਹ ਵੇਖ ਲਓ ਹੁਣ ਥਣ ਵੇਖੋ ਤੇ ਪਹਿਲਾਂ ਵੇਖੋ ਥਣ। ਇਹ ਵੀ ਥਣ ਹੱਥ ਲਾਉਂਦੇ ਆ ਸਾਰੇ ਹੁਣ ਹੋ ਰਿਹਾ, ਇੱਕ ਸਕਿੰਟ ਤੱਕ ਹੋਰ ਹੋ ਜਾਣਗੇ।
ਬਿਲਕੁਲ।
ਇਹ ਨਹੀਂ ਵੀ ਕੋਈ ਟਾਈਮ ਲੱਗਾ ਵਾ ਕੋਈ ਗੱਲ ਹੋਊਗੀ, ਡੰਗਰ ਉਸੇ ਵੇਲੇ ਪਤਾ ਲੱਗ ਜਾਂਦਾ ਜੀ।
ਨਹੀਂ, ਦੁੱਧ ਵਾਲੇ ਪਸ਼ੂ ਆ ਵੀਰੇ।
ਇਹ ਨਹੀਂ ਵੀ ਆ ਵੇਖਿਓ ਹੁਣੇ ਵੀਰ ਜੀ,
ਬਿਲਕੁਲ। ਹਾਂ, ਨਹੀਂ ਠੀਕ ਹੈ, ਠੀਕ ਹੈ, ਕੋਈ ਨਾ ਰਹਿਣ ਦਿਓ ਪਸ਼ੂ।
ਆ ਇੱਧਰ ਵੇਖਿਓ ਧਾਰ ਵੇਖਿਓ ਤੁਸੀਂ।
ਬਿਲਕੁਲ। ਕਿਆ ਬਾਤ ਹੈ।
ਵੇਖੋ ਵੀਰੇ,
ਡੰਗਰ ਥਣ ਦਾ ਹੁੰਦਾ ਵੀਰ ਜੀ।
ਆਹ ਥਣ ਭਾਂਡੇ ਦਾ ਡੰਗਰ ਆ, ਇੱਕ ਦੁੱਧ ਚੰਗਾ ਥੱਲੇ। ਤਾਂ ਵੇਖੋ ਵੀਰੇ, ਇਹ ਵੀ ਟੌਪ ਕਲਾਸ ਆ, 58,000 ਦੀ, ਨਾੜੂ ਤੇ ਬੱਚਾ ਵਾ, ਤਾਜੀ ਸੂਈ ਆ ਤੇ 18 ਲੀਟਰ ਦੁੱਧ ਤਿਆਰ ਆ।
ਹਾਂਜੀ, ਤਿਆਰ ਤਿਆਰ, ਭਾਵੇਂ ਮਿਣ ਕੇ ਕੋਈ ਖੜੇ ਆਪਣਾ ਤਿੰਨ ਡੰਗ ਚੋਵੇ, ਚਾਰ ਚੋਵੇ, ਆਪਾਂ ਨੂੰ ਨਹੀਂ ਕੋਈ ਵੀ।
ਬਿਲਕੁਲ ਠੀਕ, ਬਿਲਕੁਲ 58 ਚੋਂ ਛੋਟ ਛੱਪਾ ਹੋ ਜੂ ਹਨਾ ਜੀ।
ਹਾਂਜੀ,
ਠੀਕ ਹੈ ਵੀਰੇ। ਹਾਂ, ਤੀਜੇ ਨੰਬਰ ਤੇ ਆ ਗਈ ਵੀਰੇ।
55,000 ਦੀ ਦੇ ਦਾਂਗੇ ਵੀਰ ਜੀ, ਛੋੜ ਛੱਪਾ ਇੱਕੋ ਪੱਕਾ ਜਿਹੜਾ ਰੇਟ ਹੈ ਵੀ।
55 ਦੀ? ਨਹੀਂ, ਬਿਲਕੁਲ ਬਿਲਕੁਲ। ਵੇਖੋ ਵੀਰੇ, 55 ਦੀ ਵੀਰ ਕਹਿੰਦਾ ਹੋ ਜੂ।
ਹਾਂ, ਉਹੋ ਹੀ ਫੋਨ ਕਰੇ ਇਹਦਾ ਉਹੋ ਹੀ ਕਰੇ ਜਿਹਨੇ 55 ਖਰਚਣਾ ਵਾ ਐਵੇਂ,
ਚਵਾ ਚੰਗਾ ਡਾਡਾ ਲੱਗਿਆ। ਬਿਲਕੁਲ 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 ਵੀਰੇ। ਤਾਂ ਵੀਰੇ ਫੋਨ ਤੁਸੀਂ ਜ਼ਰੂਰ ਲਾ ਲਿਓ, ਚਵਾ ਇੱਕ ਨੰਬਰ ਲੱਗਿਆ, ਥਣ ਚੰਗਾ ਸਪੈਸ਼ਲ ਆ।
ਠੀਕ ਹੈ ਨਾ। ਹਾਂ, ਜੇ ਦੁੱਧ ਘੱਟ ਹੋਵੇ, ਥਣ ਕੋਈ ਫਰਕ ਹੋਵੇ, ਉਹ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਆ ਜੀ।
ਹਾਂਜੀ,
ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ।
ਇਹ ਵੀਰ ਜੀ ਤੋਕੜ ਗੱਭਣ, ਇਹਨੂੰ 6ਵਾਂ ਮਹੀਨਾ ਲੱਗਾ ਜੇ।
ਛੇਵਾਂ ਲੱਗਿਆ।
ਹਾਂ,
ਠੀਕ ਆ। ਕਿੰਨਾ ਦੁੱਧ ਤਿਆਰ ਆ ਵੀਰੇ ਇਹਦੇ ਥੱਲੇ ਹੁਣ?
ਇਹਦੇ ਥੱਲੇ ਥੋੜਾ ਵੀਰ ਜੀ ਦੁੱਧ 6 ਕਿਲੋ ਹੋਊਗਾ ਇਹਦੇ ਥੱਲੇ ਆ।
ਅੱਛਾ, 6 ਕਿਲੋ। ਤਾਂ ਵੇਖੋ ਵੀਰੇ,
ਇਹ ਪਰ ਨਿਆਣਾ ਪਾ ਕੇ ਮਿਲਦੀ ਜੋ।
ਇਹ ਰੱਸੀ ਪਾ ਲੈਂਦੇ ਆ।
ਹਾਂ, ਫੈਂਟ ਇਹਦੀ 7, 6.5, 7 ਹੋਊਗੀ ਤੇ ਫੈਂਟ ਉਹਨਾਂ ਦੀ ਵੀ 5 ਤੋਂ ਤਾਂ ਹੋਊਗੀ, ਦੋਵਾਂ ਦਾ ਰਲਿਆ ਦੁੱਧ ਜਾਂਦਾ ਵਾ, 5, 5.5 ਫੈਂਟ ਆਉਂਦੀ ਜੋ।
ਠੀਕ, ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤਾਂ ਵੇਖੋ ਵੀਰੇ, ਇਹ 6 ਮਹੀਨੇ ਦੀ ਗੱਭਣ ਆ ਤੇ 6 ਲੀਟਰ ਦੁੱਧ।
ਉਹ ਵੀ ਭਾਵੇਂ ਕੋਈ ਦੁੱਧ ਲੈ ਜੇ, ਬਿਆਨਾ ਕਰਕੇ ਦੁੱਧ ਲੈ ਜੇ, ਚੈੱਕ ਕਰਾ ਲੇ ਖੜ ਕੇ ਫੈਂਟ, ਇਹ ਨਹੀਂ ਵੀ ਕਹਿ ਦਿੰਦੇ ਆ ਫੈਂਟ ਆਉਂਦੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਜੋ ਦੱਸਿਆ ਉਹੀ ਨਿਕਲੂ ਹਨਾ ਵੀਰੇ।
ਹਾਂ, ਜਦੋਂ ਆਪਣਾ ਸਾਈ ਬਿਆਨਾ ਹੋਇਆ ਹੋਊਗਾ, ਗਾਈ ਦਾ ਦੁੱਧ ਪਾ ਕੇ ਲੈ ਜੇ, ਜੇ 5 ਤੋਂ ਪਰਲੀ ਦੀ ਫੈਂਟ ਠਾਂ ਹੋਵੇ ਤੇ ਆਪਣਾ ਬਿਆਨਾ ਵਾਪਸ ਖੜ ਸਕਦਾ ਅਗਲਾ।
ਬਿਲਕੁਲ। ਨਹੀਂ, ਠੀਕ ਹੈ ਵੀਰੇ, ਸਾਫ ਸੁਥਰਾ ਕੰਮ ਆ, ਸੱਚਾਈ ਹੈ ਜੋ ਵੀ।
ਹਾਂ,
ਖੋਲੋ ਵੀਰੇ ਇਹਨੂੰ, ਤੋਕੜ ਗੱਭਣ ਨੂੰ ਤੋਰਾ ਵਿਖਾ ਦਈਏ। ਤਾਂ ਵੇਖੋ ਵੀਰੇ, 6 ਮਹੀਨੇ ਦੀ ਗੱਭਣ, 6 ਲੀਟਰ ਵੀਰ ਕਹਿੰਦਾ ਦੁੱਧ ਆ, ਰੱਸੀ ਇਹਨੂੰ ਪਾ ਲਈਦੀ ਆ।
ਹਾਂਜੀ ਹਾਂਜੀ, ਨਿਆਣਾ ਪਾਈਦਾ ਉਦਾਂ ਹਿੱਲੂ ਨਹੀਂ।
ਬਿਲਕੁਲ ਠੀਕ ਹੈ ਜੀ।
ਹਾਂਜੀ, ਨਿਆਣਾ ਪਾਉਣੇ ਪਰ
ਤੋਰ ਤੇ ਵੇਖੋ ਵੀਰੇ, ਵੱਡੀ ਆ ਵੀਰੇ, ਸੱਜਰ ਦਾ ਤਾਂ ਚੰਗਾ ਹੋਊਗਾ ਰਿਕਾਰਡ, ਕਿਵੇਂ ਵੱਡੀ ਆ।
ਸੱਜਰ ਵੀਰ ਜੀ, ਇਹ ਮੇਰੇ ਕੋਲ ਹੀ ਇਹ 30 ਕਿਲੋ ਦੁੱਧ ਦਿੰਦੀ ਰਹੀ ਵੀਰ ਜੀ, ਇਹ ਬਣੀ ਥੋੜੀ ਜਿਹੀ ਲੇਟ ਹੀ।
ਅੱਛਾ, ਬਣੀ ਲੇਟ ਸੀਗੀ।
ਹਾਂ, ਅਸੀਂ ਕਦੀ ਡੰਗਰ ਦੇ ਸਵਾਏ ਸੂਏ ਨਹੀਂ, 100 ਚੋਂ 90% ਵੈਸੇ ਪਤਾ ਹੋਊਗਾ ਮੇਰੇ ਡੈਡੀ ਵੱਲੋਂ ਲੋਕਾਂ ਨੂੰ, ਅਸੀਂ ਕਦੀ ਡੰਗਰ ਵੱਡੇ ਤੋਂ ਵੱਡਾ ਫਤਿਹਗੜ੍ਹੋਂ ਨਾ ਅਸੀਂ ਡੰਗਰ ਲਿਆ ਕੇ ਦਿੰਦੇ ਰਹੇ ਜਿੰਨੇ ਵੀ ਆ ਰਵੇਲੇ ਕੋਲ ਗਾਈਆਂ ਆਉਂਦੀਆਂ ਰਹੀਆਂ।
ਠੀਕ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਉਹਦੇ ਕੋਲੋਂ ਆਈ ਆ ਪਹਿਲੇ ਸੂਏ।
ਅੱਛਾ ਅੱਛਾ ਜੀ।
ਹਾਂ,
ਆ ਫਿਰ 30 ਲੀਟਰ ਦੇ ਦੁੱਧ ਕਰੀਬ ਕੱਢਿਆ ਤਾਂ। ਬਾਕੀ ਵੀਰੇ ਥਣ ਵੀ ਚੰਗਾ, 6 ਲੀਟਰ ਦੁੱਧ ਆ, 6 ਮਹੀਨਿਆਂ ਦੀ ਵੀਰਾ ਗੱਭਣ ਦੱਸਦਾ।
ਉਹ ਚੈੱਕ ਪਾਸ ਵੀਰ ਜੀ, ਉਹ ਆਪਣੀ ਜਦੋਂ ਗੱਲ ਹੋਈ ਨਹੀਂ ਆਪਣਾ ਚੈੱਕ ਕਰਾਵੇ ਕੋਈ ਤਸੱਲੀ ਨਾਲ।
ਤਾਂ ਲੈ ਆਓ। ਬਿਲਕੁਲ ਬਿਲਕੁਲ, ਹਾਂ ਉਹ ਤਾਂ ਉਹਨਾਂ ਦਾ ਫਰਜ਼ ਹੈ ਜੀ।
ਹਾਂਜੀ,
ਬੰਦ ਵੀਰੇ, ਬੰਦ। ਤਾਂ ਵੇਖੋ ਵੀਰੇ, ਫੁੱਲ ਸਾਈਜ਼ ਵੱਡੀ ਆ। ਤਾਂ ਇਹ ਕਿੰਨੇ ਦੀ ਵੀਰ ਜੀ ਵੈਟ ਦੇ ਦੇਣੀ ਆਪਾਂ?
ਇਹ ਵੀਰ ਜੀ 52,000 ਦੀ ਦੇ ਦਾਂਗੇ।
52 ਦੀ।
ਹਾਂਜੀ,
ਠੀਕ ਆ, ਉਹ ਚੋਂ ਹੋ ਜੂ ਮਾਨਤਨ ਵੀਰੇ। ਤਿੰਨ ਛੱਡੀਏ,
ਚਲੋ ਛੱਡ ਦਾਂਗੇ ਵੀਰ ਜੀ, ਕੋਈ ਗੱਲ ਨਹੀਂ।
ਹਜ਼ਾਰ ਘੱਟ 50, 48 ਦੀ ਜਾਂਦੇ ਵੀਰੇ ਹਨਾ।
ਚਲੋ ਠੀਕ ਹੈ, ਉਹ ਇਹ ਵੀ ਉਹੋ ਹੀ ਫੋਨ ਕਰੇ ਜਿਹਨੇ ਲੈਣੀ ਇੰਨੇ ਦੀ ਵੀਰ ਜੀ।
ਠੀਕ ਹੈ ਜੀ, 48 ਦੀ।
ਹਾਂਜੀ, ਹਾਂ, ਉਹ ਵੀ ਆਪਣੇ ਨਿਆਣੇ ਨਿਊਣੇ ਬਾਹਰ ਆ ਤੇ ਕਰਕੇ ਘਰ ਫਿਰ ਡੰਗਰ ਨਹੀਂ ਗਵਾਰਾ ਖਾਂਦਾ ਨਾਲ।
ਠੀਕ ਹੈ ਜੀ। ਤਾਂ ਬਾਕੀ ਥਾਂ ਤੁਹਾਨੂੰ ਚੰਗਾ ਸਪੈਸ਼ਲ ਆ। ਹਾਂਜੀ, ਠੀਕ ਹੈ ਜੀ। ਆਹੋ ਇਹ ਤਾਂ ਹੈ ਵੀਰੇ। ਤਾਂ ਫੋਨ ਵੀਰੇ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ ਜੀ, ਕੋਈ ਨਹੀਂ ਛੋੜ ਛੱਪਾ ਮਾਨਤਨ ਹੋ ਜੂ ਹਨਾ ਵੀਰੇ।
ਹਾਂਜੀ ਹਾਂਜੀ,
ਤਾਂ ਤਿੰਨ ਪਸ਼ੂ ਆ ਵੀਰੇ ਕੋਲੇ। ਤਾਂ ਆਹ ਬੱਚੇ ਆ ਵੀਰੇ ਸੂਈਆਂ ਦੇ, ਤਾਂ
ਹਾਂਜੀ, ਬਾਕੀ ਡੈਡੀ ਬਾਰੇ ਲੋਕਾਂ ਨੂੰ ਪਤਾ ਹੀ ਆ ਸਾਰੇ ਲਾਗੇ ਬੰਨੇ, ਡੈਡੀ ਮੇਰੇ ਸਰਪੰਚ ਰਹੇ ਸਰਜੀਤ ਸਿੰਘ।
ਠੀਕ ਹੈ ਜੀ।
ਗਾਈਆਂ ਅਸੀਂ ਫਤਿਹਗੜ੍ਹੋਂ ਲਿਆਉਂਦੇ ਰਹੇ, ਹਵੇਲੀ ਕੋਈ ਜਿੰਨੀਆਂ ਲਿਆਂਦੀਆਂ। ਡੰਗਰ ਨਹੀਂ ਕਦੀ ਅਸੀਂ ਮਾੜਾ ਰੱਖਿਆ। ਜਿਹੜਾ ਡੰਗਰ 20 ਕਿਲੋ ਵੀਰ ਜੀ ਦੁੱਧ ਨਹੀਂ ਦਿੰਦਾ, ਉਹਨੇ ਬਚਤ ਕੀ ਦੇਣੀ ਮੁੜ ਕੇ?
ਨਹੀਂ ਨਹੀਂ, ਬਿਲਕੁਲ ਬਿਲਕੁਲ, ਤੇ ਦੁੱਧ ਹੋਊਗਾ ਵੀਰੇ ਪਸ਼ੂ ਥੱਲੇ ਤਾਂ ਫੇਰ ਹੀ ਆ, ਹਨਾ।
ਜੇ ਹੁਣ 8 ਕਿਲੋ ਵਾਲੀ ਆ ਵੰਡ ਵੀਰ ਜੀ, ਉਹਨਾਂ ਹੀ ਖਾਣਾ, ਪੱਠੇ ਉਹਨੇ ਹੀ ਖਾਣੇ ਆ।
ਹਾਂ, ਵੰਡ ਤਾਂ ਉਹਨੇ ਹੀ ਖਵਾਉਣਾ, ਬਿਲਕੁਲ ਬਿਲਕੁਲ ਮੰਨਣ ਯੋਗ ਆ ਜੀ, ਕਿਉਂਕਿ ਵੰਡਾ ਖਾਊਗੀ ਹਨਾ ਤਾਂ ਦੁੱਧ ਵੀ ਇਹਨੇ ਭਰਨਾ।
ਹਾਂਜੀ
ਤਾਂ ਬਾਕੀ
ਹਾਂਜੀ, ਉਹ ਵੇਖ ਲਓ, ਉਹ ਵੱਛੀ ਦੇ ਹੁਣ ਥਣ ਵੇਖ ਲਓ, ਇਹਦੇ ਇੱਧਰ ਨੂੰ ਮਾਰ ਲਓ ਝਾਤੀ, ਵੇਖੋ ਹੁਣ ਥਣ ਵੇਖੋ ਵੀਰ ਜੀ, ਉਹੋ ਹੀ ਆ ਥਣ।
ਬਿਲਕੁਲ ਬਿਲਕੁਲ, ਸੋਹਣੀਆਂ ਵੈੜਾਂ ਨੇ, ਤਿੰਨੇ ਟੌਪ ਕਲਾਸ ਨੇ। ਤਾਂ ਬਾਕੀ ਫੋਨ ਵੀਰ ਨੂੰ ਲਾ ਲਿਓ ਵੀਰੇ, ਮਾਨ ਤਾਨ ਤੁਹਾਡਾ ਹੋ ਜਾਊਗਾ, ਛੋਟ ਛੱਪਾ ਹੋ ਜੂ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਜਿਹਨਾਂ ਵੀਰਾਂ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰੇ
ਫਿਰ ਦੰਦ ਦੁੰਦ ਵੀ ਇਹ ਆ ਵੀ ਥੋੜਾ ਜਿਹਾ ਹੈ ਉਦਾਂ ਸਰਪੰਚ, ਇਹ ਨਹੀਂ ਵੀ ਕੋਈ ਵੀ ਫਾਲਟ ਆ, ਕੋਈ ਆਖੇ ਨਾ ਵੀ ਥੋੜਾ ਮੁੱਲ ਆ ਤੇ ਪਤਾ ਨਹੀਂ ਕੀ ਚੱਕਰ ਆ।
ਨਹੀਂ, ਬਿਲਕੁਲ ਵੀਰੇ, ਬਿਲਕੁਲ ਠੀਕ ਹੈ, ਟੌਪ ਕਲਾਸ ਆ।
ਆਹ ਤੇ ਵੈੜ ਜੇ ਜਵਾਨ ਹੀ ਹੋਣ ਡਈ ਵੀਰ ਜੀ, ਆ ਵੇਖੋ,
ਠੀਕ ਹੈ ਜੀ, ਠੀਕ ਹੈ ਜੀ, ਸੋਹਣੀ ਹੈ ਤਾਂ।
ਆ ਵੇਖ, ਕੋਈ ਉਹੋ ਜਿਹੀ ਨਹੀਂ ਗੱਲ ਵੀ ਆਪਾਂ ਤੇ ਆ ਪਹਿਲੀ ਰਾਂ ਦਾ ਕਰਕੇ ਆਖਣ ਨੇ ਆ, ਕਈਆਂ ਨੂੰ ਹੁੰਦਾ ਵੀ ਇੰਨਾ ਨਾ ਮੁੱਲ ਪਾਈ ਜਾਂਦੇ ਵੀ ਪਤਾ ਨਹੀਂ ਕੀ ਚੱਕਰ ਆ।
ਬਿਲਕੁਲ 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 ਬਿਲਕੁਲ। ਤਾਂ ਵੀਰੇ ਦੱਸ ਦਈਏ ਆਪਣਾ ਐਡਰੈਸ, ਪਿੰਡ ਦੱਸ ਦਈਏ ਇੱਕ ਵਾਰੀ ਆਪਣਾ ਫਿਰ।
ਪਿੰਡ ਵੀਰ ਜੀ ਭੈਣੀ ਲਿੱਦੜ, ਸਪਾਰੀ ਪਿੰਡ ਲਾਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤਾਂ ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ,
ਠੀਕ ਹੈ, ਫੋਨ ਨੰਬਰ ਵੀਰੇ ਬੋਲੀਂ ਆਪਣਾ।
99686 08119।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ।